ਭਲਾ ਐਨੀ ਚੜ੍ਹਾਈ ਚਮਕੀਲੇ ਦੀ, ਕਹਿੰਦੇ ਦਿਨ 30 ਤੇ ਪ੍ਰੋਗਰਾਮ 68 ਬੁੱਕ। ਉਹ ਜਦੋਂ ਰਜਿਸਟਰ ਤੇ ਦੇਖਿਆ, ਨਾਲ ਦੇ ਸਿੰਗਰ ਨੇ ਦੇਖ ਕੇ ਹੈਰਾਨ ਹੋ ਗਿਆ ਤੇ ਇੱਕ ਵਾਰੀ ਤਾਂ ਦੰਦਾਂ ਥੱਲੇ ਜੀਭ ਲੈ ਲਈ ਤੇ ਚਮਕੀਲੇ ਵੱਲ ਦੇਖਣ ਲੱਗ ਪਿਆ। ਕਹਿੰਦਾ, ਯਾਰ ਆਹ ਸੱਚੀਂ ਬੁੱਕ ਆ ਇੰਨੇ? ਵੀ ਦਿਨ ਤਾਂ ਸਾਰੇ 30 ਆ ਤੇ ਪ੍ਰੋਗਰਾਮ ਤੇਰੇ 68 ਬੁੱਕ ਹੋਏ ਆ। ਤੇ ਉਹ ਚਮਕੀਲਾ ਕਹਿੰਦਾ, ਬਾਈ ਇੱਦਾਂ ਹੀ ਆ, ਤੇ ਤੂੰ ਹੈਰਾਨ ਕਾਹਤੋਂ? ਕਹਿੰਦਾ, ਨਹੀਂ ਯਾਰ, ਮੈਨੂੰ ਯਕੀਨ ਨਹੀਂ ਹੋ ਰਿਹਾ। ਤੇ ਇਹ ਬਾਬਿਓ ਇੱਕ ਇੰਟਰਵਿਊ ਦੇ ਵਿੱਚ ਪੁਰਾਣੇ ਸਿੰਗਰ ਨੇ ਖੁਲਾਸਾ ਕੀਤਾ, ਕਹਿੰਦਾ ਮੈਂ ਆਪਣੇ ਅੱਖੀਂ ਅਮਰ ਸਿੰਘ ਚਮਕੀਲੇ ਦੇ ਰਜਿਸਟਰ ਤੇ ਬੁੱਕ 30 ਦਿਨਾਂ ਦੇ ਵਿੱਚ 68 ਅਖਾੜੇ ਦੇਖੇ ਤੇ ਮੈਂ ਹੈਰਾਨ ਰਹਿ ਗਿਆ। ਕਹਿੰਦਾ ਦੱਸੋ, ਅੱਜ ਤੱਕ ਸਿੰਗਰਾਂ ਦੀ ਤੇ ਉਹਦੇ ਪਹਿਲੇ ਸਿੰਗਰਾਂ ਤੋਂ ਹੈ ਸੀ ਕਿਸੇ ਕੋਲ ਇੰਨੇ ਪ੍ਰੋਗਰਾਮ ਤੇ ਇੰਨੀ ਚੜ੍ਹਤ? ਥੋੜ੍ਹਾ ਜਿਹਾ ਕਰਤਾਰ ਰਮਲਾ ਵੀ ਮੁਕਾਬਲੇ 'ਚ ਸੀਗਾ, ਪਰ ਉਹਨੂੰ ਵੀ ਹੁੰਦੇ ਸੀਗੇ 50 ਕੁ ਦੇ 30 ਦੇ ਦਿਨਾਂ 'ਚ 50 ਕੁ ਪ੍ਰੋਗਰਾਮ ਬੁੱਕ। ਪਰ ਆਹ ਚਮਕੀਲੇ ਨੇ ਤਾਂ ਰਿਕਾਰਡ ਹੀ ਤੋੜ ਦਿੱਤਾ ਸੀਗਾ ਜਦੋਂ ਦੇਖਿਆ ਵੀ ਚਲੋ ਸਾਲ 'ਚ ਤਾਂ ਕਹਿੰਦੇ 365 ਦਿਨਾਂ 'ਚ ਦੁੱਗਣੇ ਅਖਾੜੇ, ਚਲੋ ਮੈਂ ਮੰਨਦਾ, ਪਰ ਆਹ ਵੀ ਬਹੁਤ ਹੁੰਦੇ ਆ 30 ਦਿਨਾਂ 'ਚ 68 ਅਖਾੜੇ, ਜਾਣੀ ਕਿ ਤੁਸੀਂ ਦੋ ਤੋਂ ਵੀ ਹੈ ਨਾ ਕਿੰਨੇ ਅਖਾੜੇ ਬਹਿ ਗਏ ਤੁਸੀਂ ਹੈ ਨਾ, ਤੇ ਪ੍ਰੋਗਰਾਮ ਕਰਨ ਜਾਣਾ, ਤੇ ਤੁਸੀਂ ਆਪੇ ਹੀ ਸੋਚ ਲਵੋ ਫੇਰ ਕਿੰਨੀ ਚੜ੍ਹਾਈ ਸੀਗੀ ਚਮਕੀਲੇ ਦੀ ਬਈ। ਬਹੁਤ ਵੱਡਾ, ਐਡਾ ਫਨਕਾਰ ਨਹੀਂ ਮੁੜ ਕੇ ਆਉਣਾ ਯਾਰ, ਜਿਹਦੀ ਇੰਨੀ ਚੜ੍ਹਾਈ ਸੀ ਕਿ ਲੋਕ ਇੰਨਾ ਪਸੰਦ ਕਰਦੇ ਸੀ ਚਮਕੀਲੇ ਨੂੰ। ਬਾਬਿਓ ਤੁਸੀਂ ਦੇਖ ਲਵੋ ਯਾਰ, ਹੁਣ ਤੁਸੀਂ ਕਮੈਂਟ ਕਰਕੇ ਵੀ ਦੱਸਿਓ, ਤੁਹਾਨੂੰ ਮਾਣ ਵਾ ਚਮਕੀਲੇ ਤੇ ਕਿ ਸੱਚੀ ਇੰਨੇ ਅਖਾੜੇ ਬੁੱਕ ਹੋ ਸਕਦੇ ਜੋ ਸਿੰਗਰ ਨੇ ਦੱਸਿਆ।